ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਜਿਉਂਦ ਆਏ ਆ ਜੀ, ਤੇ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਕਰਾਵਾਂਗੇ। ਆਪਾਂ ਇੱਕ ਪਲੂਣ ਝੋਟੀ ਲੈ ਕੇ ਆਏ ਹਾਂ, ਸੂਈ ਵੀ ਆ, ਕਿੰਨੇ ਦਿਨਾਂ ਦੀ ਸੂਈ ਆ, ਸਾਰਾ ਕੁਝ ਬਾਈ ਤੋਂ ਪੁੱਛਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਈ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
98722 32148।
9872232148। ਪਿੰਡ ਜੀ?
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਤੇੜੇ ਜੀ?
ਨੇੜੇ ਵੀਰੇ 8 ਕਿਲੋਮੀਟਰ ਤਾਬਾ ਰਹਿ ਜਾਂਦਾ ਆਪਾਂ ਨੂੰ, 10 ਕਿਲੋਮੀਟਰ ਰਾਮਪੁਰਾ।
ਓਕੇ ਜੀ। ਤੇ ਵੀਰੇ ਜਿਹੜੀ ਆਪਾਂ ਪਰਸੋਂ ਝੋਟੀ ਪਾ ਕੇ ਗਏ ਸੀਗੇ ਤੁਹਾਡੀ ਮੀਂਹ, ਓਕੇ ਜੀ।
ਉਹਦਾ 20-25 ਮਿੰਟਾਂ 'ਚ ਵਿਕ ਗਈ ਬੂਟੇ।
ਤੇ ਅੱਜ ਫਿਰ ਆਪਾਂ ਪਲੂਣ ਝੋਟੀ ਲੈ ਕੇ ਆਏ, ਮੂੰਹੋਂ ਚੌਗੀ।
ਹਾਂ, ਪਹਿਲਾ ਸੂਆ, ਮੂੰਹੋਂ ਚੌਗੀ।
ਤੇ ਕਦੋਂ ਸੂਈ ਆ ਵੀਰੇ?
ਤੀਜਾ ਦਿਨ ਅੱਜ ਸੂਈ ਨੂੰ ਬੂਟੇ।
ਤੀਜਾ ਦਿਨ ਹੋ ਗਿਆ। ਤੇ ਕਿੰਨਾ ਬੋਲਾ ਰੈਡੀ ਆ?
ਹੁਣ 9 ਕਿਲੋ ਜਮਾ ਕੰਡੇ ਵਾਲਾ ਤਿਆਰ ਆ ਬੂਟੇ, 12 ਕਿਲੋ ਦੁੱਧ ਦੇ ਦੂ ਝੋਟੀ ਖੁੱਲਾ।
ਓਕੇ ਜੀ। ਬਾਕੀ ਦਾ ਸਮੀ ਪਲੀ ਵੇ ਖੋਲੋ ਵੀਰੇ। ਤੇ ਮਗਰ ਕੱਟਾ ਆ ਗਿਆ ਤੇ?
ਮਗਰ ਕੱਟਾ ਆ ਗਿਆ ਜੀ।
ਠੀਕ ਹੈ। ਜੇਰ ਜੂਰ ਦੀ ਓਕੇ ਵੀਰੇ?
ਜਮਾ ਓਕੇ ਆ ਵੀਰੇ, ਰੇ ਨਾ ਚਾਰ ਦੰਦ ਆ ਮੂੰਹ।
ਓਕੇ ਓਕੇ, ਠੀਕ ਹੈ ਵੀਰੇ। ਤੇ ਬਾਕੀ ਦਾ ਕੱਦ ਕਾਠ ਸੋਹਣਾ ਹਨਾ?
ਹਾਂ, ਬਾਕੀ ਲੇਵਲ ਲੂਵਲ ਬਹੁਤ ਚੰਗੀ।
ਹਾਂ, ਥੱਲੇ ਅਮਰੀਕਨ ਗਾਂ ਵਰਗੀ ਪਈ ਹੈ ਜੇ ਆਪਾਂ ਐਵੇਂ ਕਹਿ ਦਈਏ। ਆਹ ਲਓ ਜੀ, ਤੇ ਆਹ ਦੇਖੋ ਜੀ, ਆਹ ਦੇਖੋ ਜੀ, ਨੇੜ ਤੋਂ ਦੇਖ ਲਓ। ਇੱਕ ਬਾਈ ਦਾ ਤੁਹਾਡੇ ਵਾਲੀ ਵੀਡੀਓ ਤੇ ਕਮੈਂਟ ਆਇਆ ਸੀ, ਕਹਿੰਦਾ ਨੇੜ ਤੋਂ ਨਹੀਂ ਦਿਖਾਉਂਦੇ ਤੁਸੀਂ। ਆਹ ਲਓ, ਉਹਦੇ ਮੀਂਹ ਪਿਆ ਬਾਈ ਨਾ ਬਾਹਲਾ ਦੂਰ ਥੋੜਾ ਉਹਦੇ ਤਾਂ।
ਹਾਂ, ਉਹਦੇ ਥੋੜਾ ਚਿੱਕੜ ਜਿਹਾ ਸੀ ਬੂਟੇ।
ਓਕੇ ਜੀ, ਚਿੱਕੜ ਜਾਲਾ ਬਾਹਲਾ ਸੀਗਾ। ਆਹ ਲਓ ਜੀ, ਤੇ ਥਣ ਨਾ ਚਾਰੇ ਗੁੱਠਾਂ ਤੇ ਲੱਗਿਆ ਹਨਾ ਵੀਰੇ, ਐ ਨਹੀਂ ਗੱਲ ਹੈਗੀ ਵੀ ਕਿਸੇ ਪਾਸੇ ਕੋਈ ਕਮੀ ਹੋਵੇ ਝੋਟੀ 'ਚ।
ਸਾਡਾ ਬੂਟੇ ਘੜ ਘੜ ਲਾਇਆ ਵਾ
ਬਾਕੀ ਦੀ ਗੱਲ 9 ਕਿਲੋ ਬੋਲਾ ਹੁਣ ਮਿਣ ਦਿਓਗੇ?
ਜਮਾ, ਮੈਂ ਕਿਹਾ ਲੀਟਰ ਨਾਲ ਮਿਣ ਕੇ ਦੇਵਾਂਗੇ
ਬਾਕੀ ਦਾ ਸੋਹਣੀ ਸੁਨੱਖੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿਸੇ ਪਾਸੇ ਖੁੰਝੀ ਹੋਵੇ। ਆਹ ਦੇਖੋ ਜੀ, ਥਣ ਕਰੋ ਤੇ ਗਾਈਆਂ ਵਾਂਗੂ ਮੂਹਰ ਨੂੰ ਵੀ ਲੇਵਾ ਹਨਾ, ਪਿੱਛੇ ਨੂੰ ਵੀ।
ਉਹ ਨਾ। ਹਾਂ, ਬਾਕੀ ਬੂਟੇ ਥਣ ਦੇਖ ਕਰਮ ਵਾਲੀ ਦਾ, ਗਿੱਠ ਗਿੱਠ ਤੇ ਥਣ ਐ ਨਹੀਂ ਵੀ ਇਕੱਠੇ ਜੇ ਹੋਣਗੇ।
ਨਹੀਂ ਠੀਕ ਆ ਵੀਰੇ, ਓਕੇ। ਛੱਡੋ ਫਿਰ ਬੱਚਾ ਕਰਾਈਏ ਚੈੱਕ।
ਹੁਣ ਦਿਖਾ ਦੇ ਲੈ।
ਆਹ ਦੇਖੋ ਜੀ, ਤੇ ਬਾਕੀ ਰੰਗ ਦੀ ਪੱਕੀ, ਤੇ ਬਾਕੀ ਦਾ ਟੀਕਾ ਕਿਸੇ ਨੇ ਬੂਰਾ ਭਰਾਤਾ ਹਨਾ ਸ਼ੌਂਕ ਨਾਲ, ਵਾਕਈ ਦੇ ਦੇਣਾ ਇਹਨੇ 11-12 ਕਿਲੋ ਦੁੱਧ, ਕੋਈ ਕਹਿਣ ਦੀ ਗੱਲ ਨਹੀਂ ਹੈਗੀ।
ਤੇ ਬਾਕੀ ਤੂੰ ਪਸਮਾ ਕੇ ਦੇਖੀ, ਰੰਗ ਦਿਖਾਓ ਝੋਟੀ ਬੂਟੇ।
ਠੀਕ ਹੈ ਜੀ। ਆਹ ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਪਸਮਾਈ ਹੈ। ਠੀਕ ਹੈ ਜੀ। ਮਾਰਿਓ ਵੀਰੇ ਪਾਣੀ ਪੂਣੀ ਥਣਾਂ ਤੇ। ਤੇ ਥਣ ਬਹੁਤ ਹਨਾ ਵੀਰੇ ਦੂਰਾ ਕੱਢਿਆ।
ਥਣ ਦੇਖ ਬਾਈ
ਆਹ ਦੇਖੋ ਜੀ, ਛੱਡਿਓ ਮਾੜਾ ਜਿਹਾ, ਦਿਖਾਈਏ ਨੇੜ ਤੋਂ, ਕੋਈ ਕਸਰ ਰਹਿ ਨਾ ਜਾਵੇ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਭਾਵੇਂ।
ਤੇ ਲੇਵਾ ਦਿਖਾ ਬੂਟੇ, ਧੁੰਨੀ ਤੱਕ ਆ ਮੂਰੇ ਬਾਈ।
ਬਹੁਤ ਗੁੱਠਾਂ ਜਿਹੜੀ ਦੀਆਂ ਪਰ, ਤੇ ਮੂਹਰੋਂ ਦੁੱਧ ਵੀ ਚੰਗਾ ਹੋਊ ਇਹਦੇ ਮੂਹਰੇ।
ਗਿੱਠ ਦੇਖ ਲੈ, ਗਿੱਠ ਮੂਰੇ ਪਿਆ ਬਾਈ, ਬਰਾਬਰ ਹੀ ਇਹਦੇ ਤਾਂ।
ਓਕੇ ਜੀ। ਤੇ ਬਾਕੀ ਦੀ ਗੱਲ ਭਾਵੇਂ ਢੋਲ ਵਜਾਈ ਚੱਲ, ਸੀਲ ਬਹੁਤ ਆ ਹਨਾ।
ਮੈਂ ਕਿਹਾ ਬੜੀ ਠੰਡੀ ਆ ਬਾਈ।
ਤੇ ਜੇ ਕੋਈ ਆਨਲਾਈਨ ਮੰਗਾ ਲੇ, ਕੋਈ ਨੁਕਸ ਤਾਂ ਨਹੀਂ?
ਬਾਈ ਮੰਗਾ ਲੈ, ਕੋਈ ਨਹੀਂ ਯਾਰ, ਅੱਜ ਦੀ ਘੜੀ ਦੇਖ ਆਪਣਾ ਪਹਿਲਾ ਲਾਂਭਾ ਹੈ ਕਿਤੇ?
ਨਾ ਨਾ ਨਾ, ਠੀਕ ਹੈ ਠੀਕ ਹੈ ਠੀਕ ਆ।
ਆਪਣੀ ਆਨਲਾਈਨ ਹੀ ਵੱਧ ਜਾਂਦੀਆਂ, ਲਾਂਭਾ ਕਿਸੇ ਗੱਲ ਦਾ ਦੱਸ।
ਬਾਕੀ ਦੁੱਧ ਦੀ ਗੱਲ, ਸੀਲ ਠੰਡਾ ਹੋਵੇ ਤੇ ਥਣ ਸਹੀ। ਹੁਣ ਦੁੱਧ ਤਾਂ ਅਗਲੇ ਨੇ ਸੇਵਾ ਕਰਕੇ ਕੱਢਣਾ ਹਨਾ।
ਹਾਂ ਬਾਈ, ਸੇਵਾ 12 ਵੀ ਲੈ ਸਕਦਾ।
ਬਾਕੀ ਐ ਇਕੱਠੇ ਥਾਂ ਨਹੀਂ ਬੂਟੇ ਬਾਈ, ਗਿੱਠ ਗਿੱਠ ਤੇ ਥਾਣਾ।
ਨਹੀਂ ਨਹੀਂ ਵੀਰੇ, ਮੈਂ ਬੋਲ ਦੂੰ, ਮੈਨੂੰ ਕੋਈ ਇਹੋ ਨਹੀਂ ਹੈਗੀ ਗੱਲ, ਤੁਹਾਨੂੰ ਪਤਾ ਹੀ ਹੈ ਮੇਰੇ ਸੁਭਾਅ ਦਾ।
ਲੈ
ਆਹ ਦੇਖੋ ਜੀ, ਬਾਕੀ ਦੀ ਚਵਾਈ ਚ ਵੀ ਤੁਹਾਡੀ ਇੱਕ ਨੰਬਰ ਹੁੰਦੀ ਹੈ ਨਾ, ਨਾ ਕੋਈ ਭੂਰ, ਨਾ ਕੋਈ ਸ਼ਰਲਾ, ਮੁੱਠੀ ਵਾਲਾ ਥਣ
ਬਾਈ ਆਪਾਂ ਪੈਸੇ ਆਪਦੀ ਖਾਤਰ ਲੈਨੇ ਆ, ਦੂਜੀ ਖਾਤਰ ਪਸ਼ੂ ਫੇਰ ਲੈਨੇ ਆ ਪਹਿਲਾਂ।
ਠੀਕ ਆ ਵੀਰੇ, ਲੰਮਾ
ਮੰਨ ਕੇ ਲੈਨੇ ਆ। ਲੈ।
ਆ ਦੇਖੋ ਜੀ, ਅੱਜ ਦੀ ਘੜੀ ਤੁਹਾਡੀ ਵਧੀਆ ਮਾਰਕੀਟ ਆ ਵੀਰੇ।
ਹੁਣ ਦਿਖਾ ਦੇ।
ਠੀਕ ਆ ਨਾ ਗੱਲ, ਖੋਲ ਲਓ, ਤੋਰਾ ਤਾਰਾ ਕਰਾ ਦਈਏ ਚੈੱਕ। ਆ ਦੇਖੋ ਜੀ, ਥਣ ਦੇਖੋ ਸਿੱਟਿਆ ਕੱਟੀ ਨੇ, ਗਿੱਠ ਗਿੱਠ ਦੀ ਦੂਰੀ ਤੇ ਥਣ ਪਿਆ ਜੀ। ਆ ਲਓ, ਓਕੇ ਵੀਰੇ, ਮੋੜ ਲਿਆ ਇੱਥੇ।
ਇਹ ਥਣ ਨਹੀਂ ਲੱਗਦਾ ਕੱਟੀ ਨੂੰ ਸੀ।
ਮੋੜੋ ਜੀ।
ਬਾਕੀ ਲੇਵਾ ਦਿਖਾ ਦੇ ਬਾਈ।
ਲੇਵਾ ਲੂਵਾ ਠੀਕ ਹੈਗਾ, ਹੋਊਗਾ ਵੀਰੇ, ਲੇਵੇ ਦੇਖ ਦੱਸਦੀ ਆ ਵੀ ਅੱਜ ਬੌਲਾ ਇਹ ਥੱਲੇ 9-10 ਕਿਲੋ ਹੈਗਾ, ਕੋਈ ਇਹੋ ਜੀ ਗੱਲ ਨਹੀਂ।
ਅਜੇ ਟਾਈਮ ਵੀ 9:30 ਹੋਇਆ ਬਾਈ।
ਬਾਕੀ ਦੀ ਬਿਊਟੀ ਵੀ ਹੈਗੀ ਹੈਗੀ, ਚੰਗੀ ਹੈ, ਕੋਈ ਇਹੋ ਜਿਹੀ ਗੱਲ, ਸੋਹਣੀ ਵੀ ਹੈ, ਨਾਲ ਸਾਰਾ ਕੁਝ ਹੀ ਆ। ਤੇ ਬਾਕੀ ਦੇ ਜੇ ਕੱਟੀ ਦੇ ਦਿੰਦੀ ਕਰਮ ਵਾਲੀ ਬੂਰੀ, ਬਹੁਤ ਕੀਮਤ ਹੋਣੀ ਸੀ, ਹੋਰ ਵੀ ਵੱਧ ਜਾਣੀ ਸੀ ਨਾ।
ਬਾਕੀ ਪਹਿਲਾਂ ਵੀ ਕੱਟੀ ਨੂੰ ਇਹ ਥਣ ਨਹੀਂ ਲੱਗਦਾ।
ਨਹੀਂ ਲੱਗਦਾ ਵੀਰੇ।
ਕੱਟੀ ਨੂੰ ਲੱਗੂਗਾ ਇਹ।
ਉਹ ਜਿਹੜੀ ਤਾਂ ਮਾਂ ਪਿਓ ਚੱਜ ਦਾ ਹੁੰਦਾ ਹਨਾ, ਰਿਕਾਰਡ ਚੱਜ ਦਾ ਹੁੰਦਾ, ਉਸੇ ਨੂੰ ਲੱਗਦਾ ਇਹ ਜਿਹਾ ਥਣ ਲੇਵਾ।
ਬਾਕੀ ਲੇਵੇ ਦੀ ਐ ਨਹੀਂ, ਉਨਾ ਹੀ ਮੁਰੇ ਉਨਾ ਹੀ ਮਗਰ।
ਆਹ ਦੇਖੋ ਜੀ, ਹਾਂ।
ਠੰਡੀ ਬੜੀ ਆ ਬਾਈ, ਗਾਈਆਂ ਨਾਲ ਦੀ ਆ ਬੂਟੇ ਲੈ।
ਬਾਕੀ ਠੰਡੀ ਬਹੁਤ ਆ, ਲੈ ਦੁਬਾਰੇ ਬਾਈ ਥੱਲੇ ਝੁੱਟੀ ਲੈ।
ਓਕੇ ਜੀ।
ਗਾਈਆਂ
ਨਹੀਂ ਠੀਕ ਆ ਵੀਰੇ। ਤੇ ਫਿਰ ਮੁੱਲ ਕਿੰਨਾ ਕੁ ਠੰਡਾ ਇਹਦਾ?
ਮਾਂ ਮੁੱਲ ਤਾਂ ਬੜਾ ਠੰਡਾ ਬੂਟੇ।
ਗਰਮ ਤਾਂ ਨਹੀਂ ਵਾਲਾ?
ਹੈ?
ਗਰਮ ਤਾਂ ਨਹੀਂ ਵਾਲਾ ਮੁੱਲ?
ਮੈਂ ਕਹਾ ਤੂੰ ਕਮਾਲੀ ਮੰਨ ਜੇ ਮੁੱਲ ਤਾਂ ਬੂਟੇ।
ਦੱਸੋ ਜੀ ਫਿਰ।
ਮੁੱਲ ਤਾਂ ਅੱਗੇ ਵੀ ਘੱਟ ਹੀ ਹੁੰਦੇ ਆ।
ਬਸ ਜਮੇ ਜਾਇਜ਼ ਕਰ।
ਵੀ ਜਾਇਜ਼ ਆ ਤੁਹਾਨੂੰ ਪਤਾ।
ਜਾਇਜ਼ ਕਰੋ ਮੁੱਲ ਫਿਰ ਕਿੰਨਾ?
ਕੋਈ ਇਹਦਾ ਲੱਖ ਨਹੀਂ ਕਰਨਾ, ਕੋਈ 1.25 ਲੱਖ ਨਹੀਂ ਕਰਨਾ, ਇਹ ਜੇ ਕੱਟੀਆਂ ਲੋਕ 1.25 ਲੱਖ ਮੰਗੀ ਜਾਂਦੇ। 95,000 ਰੁਪਏ ਤੋਂ ਮਾਨਤਾਨ ਕਰਦੇ।
95,000 ਚ ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਕਰਦੇ।
ਤੇ ਬਾਕੀ ਦਾ
ਬਾਲਾ ਘਟਾਉਣ ਵਧਾਉਣ ਦੇ ਚੱਕਰਾਂ 'ਚ ਨਾ ਪੜਿਆ ਕਰਨਾ।
ਨਹੀਂ ਠੀਕ ਆ, ਉਹ ਤਾਂ ਜਦੋਂ ਆਪਾਂ ਮੁੱਲ ਜਾਇਜ਼ ਕਰ ਦਿੰਦੇ ਆ, ਫਿਰ ਵੱਧ ਮੰਗਣ ਲੱਗ ਜਾਂਦਾ ਬੰਦਾ ਇਸੇ ਲੋਟ ਹਨਾ, ਨੁਕਸਾਨ ਅਗਲੇ ਦਾ ਹੋਣ ਲੱਗ ਜਾਂਦਾ ਇਸ ਗੱਲ ਦਾ। 95,000 ਚ ਮਾਨਤਾਨ ਹੋ ਜਾਣਾ, 9 ਕਿਲੋ ਬੋਲਾ ਰੈਡੀ ਆ, ਸੂਈ ਸਵਾਈ ਆ, 3 ਦਿਨਾਂ ਦੀ ਸੂਈ ਵੀ, ਠੀਕ ਆ।
ਤੇ ਚੌਕੀ ਆ ਮੂੰਹ ਚਾਰ
ਮੂੰਹ ਉਹ ਐਂ ਤਾਂ ਨਹੀਂ ਵੀ ਆਪਾਂ ਉਹੀ ਕਹਿਤਾ ਪੱਟ ਕੇ ਵੀ ਪਾਉਂਦੀ ਕੋਈ ਦੇਖ ਲੈ।
ਬੂਟੇ ਜਿਹੜਾ ਮਰਜ਼ੀ ਆਏ ਤਸੱਲੀ ਕਰ ਲੈ, ਮੂੰਹੋਂ ਚਾਰ ਦੰਦ ਆ ਰਹੇ।
ਠੀਕ ਆ ਜੀ, ਤੇ 95,000 ਚੋਂ ਮਾਨਤਾਨ ਹੋ ਜਾਣਾ। ਤੇ ਬਾਕੀ ਨੰਬਰ ਫੇਰ ਬੋਲ ਬਾਈ।
98722 32148।
98
ਤੈਨੂੰ ਪਤਾ ਬੂਟੇ ਹੁਣ ਮਿੰਟ 20 ਲੱਗਣੇ ਆ।
ਲੱਗਣੇ ਆ ਇਹ ਤਾਂ ਦਿਨ।
ਤੇ ਜਿਹੜਾ ਉਹ ਕੰਮ ਮੇਲਾ ਲੁੱਟਣ ਵਾਲਾ ਕੰਮ ਆ।
ਨਹੀਂ ਠੀਕ ਆ, ਕੱਟੀ ਤੇਰੀ ਕੂੰਜ ਵਰਗੀ ਪਈ ਹੈ, ਜੇ ਆਪਾਂ ਗੱਲ ਕਰ ਲਗੇ ਐ ਨਹੀਂ ਗੱਲ ਹੈਗੀ।
ਜਦੋਂ ਬੰਦਾ ਆ ਗਿਆ ਬੂਟੇ ਖੁਸ਼ ਹੋ ਕੇ ਮੁੜੂਗਾ।
ਠੀਕ ਆ, ਓਕੇ ਜੀ। ਤੇ ਬਾਕੀ ਦਾ ਨੰਬਰ ਬਾਈ ਦਾ ਹੈਗਾ 98722 32148, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ ਤੇ ਨੇੜੇ ਤਪਾ ਮੰਡੀ ਤੇ ਰਾਮਪੁਰਾ ਜੀ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।